ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਤੇ ਅਰਦਾਸ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਤੇ ਬੇਨਤੀ ਆ, ਨਰਖ ਪਰਖ ਤੇ ਤਸੱਲੀ ਜ਼ਰੂਰੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਵੀਡੀਓ ਆਪਣਾ ਜਿਹੜੀ ਕਵਰ ਕਰ ਰਹੇ ਆ, ਬਣਾ ਰਹੇ ਆ, ਐਡਰੈਸ ਪਿੰਡ ਭਾਈ ਲੱਧੂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਗੁਰਪ੍ਰੀਤ ਕੋਲ ਪਹੁੰਚੇ, ਗੋਪੀ ਕੋਲ, ਤੇ ਵਧੇਰੇ ਜਾਣਕਾਰੀ ਕਰਦੇ ਆ ਸਾਂਝੀ, ਤੇ ਜੁੜੇ ਰਹੋ ਐਂਡ ਤੱਕ। ਬਾਈ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਭਰਾ, ਓਕੇ ਰਿਪੋਰਟਾਂ ਏ?
ਵਧੀਆ ਵਧੀਆ, ਤੁਹਾਡੀ ਕਿਰਪਾ ਮਹਾਰਾਜ, ਚੜ੍ਹਦੀ ਕਲਾ, ਫੁੱਲ ਫੁੱਲ ਜੀ।
ਆਨੰਦ ਆਉਂਦੇ ਤੇ ਜਾਂਦੇ। ਕਿਆ ਸ਼ੁਕਰ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਐਡਰੈਸ ਕਰੀਏ ਵੀਰ ਨੋਟ ਕਰਾਂ।
ਪਿੰਡ ਭਾਈ ਲੱਧੂ, ਆਪਣਾ ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਤੇ ਮੋਬਾਈਲ ਨੰਬਰ ਬਈ?
9814164924, ਗੋਪੀ ਆਪਣਾ ਨਾਮ।
ਠੀਕ ਆ। ਥਾਂ ਥੂੰ ਤੇ ਵਧੀਆ ਤੂੰ ਬਣਾਦਾ ਤੂੰ, ਜੇ ਬਾਰਿਸ਼ ਨੇ ਕੰਮ ਬਾਹਰ ਖਰਾਬ ਕਰਤਾ ਹਨਾ।
ਬਾਰਿਸ਼ ਉਦੋਂ ਦੀ ਨਹੀਂ ਰੁਕਣ ਡਈ।
ਥਾਂ ਥੂੰ ਤੇ ਬਹੁਤ ਵਧੀਆ ਬਣਾਤਾ ਤੂੰ, ਪਰ ਇਹ ਆ ਕਿ ਜਗ੍ਹਾ ਜਿਵੇਂ ਬਾਹਰਲੀ ਨੂੰ ਹਿਸਾਬ ਕਿਤਾਬ ਲਾਈਏ ਤੇ ਬੜਾ ਬਾਹਰ ਨਰਕ ਜਿਹਾ ਵੱਜਾ ਪਿਆ, ਕੱਚਾ ਹੈ ਨਾ ਥਾਂ।
ਹਾਂਜੀ ਹਾਂਜੀ ਹਾਂਜੀ। ਮਿੱਟੀ ਮੁੱਟੀ ਪੈ ਗਈ ਸੰਧੂ ਸਾਹਿਬ।
ਮਿੱਟੀ ਮੁੱਟੀ ਪੈ ਗਈ ਫਿਰ ਰੋਗ ਆ ਜਾਊਗਾ।
ਹਾਂਜੀ ਹਾਂਜੀ
ਤੇ ਸ਼ੁਰੂਆਤ ਕਰੀਏ ਨੀਲੀ ਤੋਂ।
ਹਾਂਜੀ, ਨੀਲੀ।
ਕਿੰਨਾ ਬਾਈ ਦੁੱਧ ਹੋਊਗਾ ਪੱਕਾ?
ਇਹਦੇ ਥੱਲੇ 9.5, ਆਪਾਂ 9 ਹੀ ਦੱਸਣਾ।
ਪੱਕਾ ਦੱਸੇ ਨਾ ਨਾ।
ਪੱਕਾ ਪੱਕਾ, ਹਾਂਜੀ।
ਚੋਣ ਕਿੱਦਾਂ?
ਚੋਣ ਵਧੀਆ, ਬਿਲਕੁਲ ਓਕੇ।
ਓਕੇ, ਨੀਲੀ ਚ ਆ ਗਈ ਨਾ ਪਿਓਰ?
ਹਾਂਜੀ, ਨੀਲੀ, ਪਿਓਰ ਨੀਲੀ।
ਪਿਓਰ ਨੀਲੀ।
ਹਾਂਜੀ, ਪਿਓਰ ਨੀਲੀ।
ਥਣ ਵੀ ਗੁਲਾਬੀ ਨੀਲੇ।
ਤੇ ਦੂਜੇ ਸੂਏ ਤਿੰਨ ਥਣ ਗੁਲਾਬੀ ਬਾਕੀ
ਬਿਲਕੁਲ ਗੁਲਾਬੀ ਥਣਾਂ ਵਾਲੀ ਆ ਗਈ।
ਪੂਰੀ ਬਾਲੀ ਕਰਨੀ।
ਖੋਲ ਦਈਏ ਮੇਰਾ ਭਰਾ। ਇੱਕ ਹੋਰ ਬੜਾ ਵਧੀਆ ਪ੍ਰਬੰਧ ਲਾਇਆ ਬਾਈ ਗੁਰਪ੍ਰੀਤ ਨੇ। ਵੇਖੋ ਇਹ ਕਬਲੇ ਜੇ ਲਾਏ, ਇਹਨਾਂ ਦੇ ਵਿੱਚ ਪਾਣੀ ਜਿੰਨਾ ਪੀਤੀ ਜਾਓਗੇ ਓਨਾ ਹੀ ਤੁਰਿਆ ਆਊਗਾ ਆਟੋਮੈਟਿਕ ਹਨਾ। ਜਿੰਨਾ ਵੇਖ ਲਓ, ਮੱਝਾਂ ਆਪਣੇ ਆਪ ਹੀ ਪਾਣੀ ਪੀਤੀ ਜਾਂਦੀਆਂ, ਜਿੰਨੇ ਲੋੜ ਆ ਓਨਾ ਹੀ ਇਹ ਕੌਲਾ ਜਿਹਾ ਫਿਰ ਭਰੀ ਜਾਣਾ।
ਬਿਲਕੁਲ, ਬੜਾ ਸੁੱਖ ਹੈ ਇਹਦਾ। ਹਾਂਜੀ ਹਾਂਜੀ, ਆਪਾਂ ਦੋ ਵਾਰੀ ਵੀ ਪਾਣੀ ਵੇਖ ਲਓ ਡਾਉਣੇ ਆ ਤੇ ਪੰਜੀ ਪੰਜੀ ਮਿੰਟ ਹੀ ਪੀਤੀ ਜਾਂਦੀਆਂ ਨੇ।
ਇਹ ਵੀ ਜ਼ਰੂਰੀ ਆ ਗੱਲਾਂ ਬਾਤਾਂ ਆਪਾਂ ਮੰਗਣ ਆ ਪੀਤੀ ਜਾਂਦੀਆਂ ਏ। ਜਿਹੜਾ ਉੱਪਰਾ ਬਾਹਰੋਂ ਡੰਗਰ ਆਉਂਦਾ ਨਹੀਂ ਛੇਤੀ ਪੀਂਦਾ ਨਾ।
ਹਾਂਜੀ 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 ਹਾਂਜੀ, ਕੱਟਾ ਮਗਰ।
ਤੇ ਕੱਟਾ ਮਗਰ, ਕੱਟਾ ਮਗਰ।
ਹਾਂਜੀ,
ਸੱਜਣੋ ਪਿਓਰ ਨੀਲੀ ਰਾਵੀ ਆ ਗਈ, ਵਾਈਟ ਥਣ।
ਬੜੀ ਝੋਟੀ ਠੰਡੀ ਆ ਜੀ, ਵੰਗੇ ਤੋਂ ਕੋਈ ਬੱਚੇ ਬੁੱਚੇ ਦੀ ਪਰਵਾਹ ਨਹੀਂ, ਪਾਣੀ ਮਾਰੋ ਉਤਰਾ ਹੀ ਪਸਮ ਪੈਂਦੀ।
ਹਾਂ ਅੱਛਾ,
ਹਾਂਜੀ ਹਾਂਜੀ ਹਾਂਜੀ, ਕਿਉਂ ਨੀਲੀ ਇਹੋ ਜਿਹੀਆਂ ਹੁੰਦੀਆਂ, ਠੰਡੀਆਂ ਹੁੰਦੀਆਂ।
ਨੀਲੀਆਂ ਠੰਡੀਆਂ ਹੁੰਦੀਆਂ।
ਹਾਂਜੀ ਹਾਂਜੀ।
ਬਾਈ ਗੁਰਪ੍ਰੀਤ ਰੇਟ
ਸੰਧੂ ਸਾਹਿਬ, 75 ਦੀ ਦਈਏ, 75 ਦੀ,
ਰੇਟ ਕੀ ਕਰ ਦਈਏ? ਜੈਸ ਹੈ ਜੈਸ ਨੂੰ
70 ਦੀ ਦੇ ਦਈਏ ਪੂਰੇ ਦੀ, ਪੰਜ ਹਜ਼ਾਰ ਛੱਡ ਦਈਏ।
70 ਦੀ ਦੋ ਛੱਡ ਦਈਏ,
ਹਾਂਜੀ, ਹਜ਼ਾਰ ਛੱਡ।
ਨਹੀਂ, ਦੋ ਹੀ।
ਨਹੀਂ, ਹਜ਼ਾਰ ਕੰਮ ਔਖਾ ਹੋਣਾ, ਮੁੜ ਕੇ ਭੈਣ ਭਰਾ ਵੀ ਕਿਸੇ ਨੇ ਛੋਟ ਕਰਾਉਣਾ ਹੈ।
ਉਹ ਨਹੀਂ ਹੁੰਦਾ।
ਨਹੀਂ ਸੰਧੂ ਸਾਹਿਬ, ਹਜ਼ਾਰ ਛੱਡ ਕੇ।
ਹੈਂ?
ਇੱਕੋ ਹਜ਼ਾਰ ਛੱਡ।
ਦੋ ਨਹੀਂ?
ਨਹੀਂ, ਦੋ ਨਹੀਂ, ਤਾਂ ਔਖਾ।
ਚਲੋ ਠੀਕ ਆ। ਹਾਂ, ਦੂਜੇ ਨੰਬਰ ਵਾਲੀ ਮੈਂਹ ਦੀ ਕੀ ਡਿਟੇਲ ਆ?
ਇਹ ਤੀਜੇ ਸੂਏ ਆ ਤੇ ਬੱਚਿਓਂ ਬਗੈਰ ਆ।
ਨਹੀਂ, ਖੋਲ ਦੀ।
ਹਾਂਜੀ, ਇਹ ਵੀ ਨੀਲੀ ਦਾ ਪੱਖ ਰੱਖਦੀ ਆ।
ਪੱਖ ਰੱਖਦੀ।
ਨੀਲੀ ਦਾ ਨਹੀਂ ਵੀ ਚਲੋ ਐਵੇਂ ਆਖੀਏ, ਹਾਂ, ਭੈਣ ਭਰਾਵਾਂ ਨੂੰ ਸਾਰਾ ਪਤਾ, ਮੁੜ ਕੇ ਅਗਲਾ ਆ ਜਾਂਦਾ। ਪੱਖ ਜ਼ਰੂਰ ਰੱਖਦੀ। ਤੇ
ਬਿੱਲੀ ਮਣਕੀ ਅੱਖ, ਮੱਥੇ 'ਚ ਵੀ ਬੱਲ ਬੁੱਲ ਹੈਗਾ।
ਹਾਂਜੀ, ਹਾਂਜੀ, ਹੈਗੀ ਠੰਡੀ।
ਦੁੱਧ ਕਿੰਨਾ ਹੈ?
ਦੁੱਧ ਇਹਦੇ ਥੱਲੇ 8.5 ਆ, ਕੋਈ 8 ਮੰਨ ਕੇ ਲੈ ਲੇ।
8 ਕਿਲੋ ਦੁੱਧ ਆ ਤੇ ਬਿਨਾਂ ਬੱਚੇ ਤੋਂ।
ਹਾਂਜੀ, ਹਾਂਜੀ, ਹਾਂਜੀ।
ਮਿਲਦੀ ਕਿੱਦਾਂ?
ਮਿਲਦੀ ਨਾ ਸੰਧੂ ਸਾਹਿਬ, ਜਿੱਦਣ ਮੈਂ ਲਿਆਇਆ ਹਾਂ, ਉੱਥੇ ਵੀ ਦੋ ਟਾਈਮ ਚੋਈ ਤੇ ਮੈਂ ਲਿਆ ਕੇ ਇੱਕ ਟਾਈਮ ਇਹਨੇ ਟੀਕਾ ਲਿਆ ਤੇ ਅਗਲੇ ਦਿਨ ਫੁਲਕੇ ਮਿਲਦਾ ਵੀ ਆਪੇ। ਉੱਥੇ ਮਿਲਦਾ ਸੀ।
ਹੁਣ ਆਪੇ ਮਿਲਦੇ ਪਈ ਆ?
ਹਾਂਜੀ, ਉਦਾਂ ਮਿਲਦਾ ਸੀ।
ਪਹਾੜੇ ਦੇ?
ਹਾਂਜੀ, ਪਹਾੜੇ ਤੇ ਥਣਾਂ ਨੂੰ ਪਾਣੀ ਪੂਣੀ ਮਾਰ, ਉਹਦੇ 2-4 ਮਿੰਟਾਂ ਦੀ ਪਸਮ ਪੈਂਦੀ ਹੈ।
ਠੀਕ ਹੈ।
ਤੇ ਠੰਡੀ ਬੜੀ ਇਹ ਨਾ, ਮਤਲਬ ਉਹਨਾਂ ਦਾ ਪੱਠਾ ਬੜਾ ਰਿਹਾ ਤੇ ਮੇਰਾ ਨਹੀਂ ਹੁੰਦਾ ਪੱਠਿਆਂ ਦਾ, ਤਾਂ ਕਰਕੇ ਥੋੜਾ ਜਿਹਾ ਲਿਸ ਪੁਣਾ ਵਿਖਾਉਂਦੀ ਹੈ ਭੁੱਖੀ।
ਹਾਂ। ਤੇ ਬਾਈ ਕੀਮਤ?
62 ਦੀ ਦੇ ਦਈਏ ਜੀ।
62,000 ਦੀ?
ਹਾਂਜੀ।
ਜੈਸ ਨੋਈ ਕਰਦੇ।
60 ਦੀ ਦੇ ਦਿਓ।
60,000 ਦੀ? ਨਹੀਂ, ਜਾਇਜ਼ ਕਰਦੇ।
ਦੋ ਛੱਡ ਦੋ ਸੰਧੂ ਸਾਹਿਬ, 60 ਤੋਂ।
60 ਚੋਂ 57, 58।
58।
57 ਦੀ ਨਾ ਕਰ ਦਈਏ?
ਕਰ ਦੋ, ਕੋਈ ਗੱਲ ਨਹੀਂ।
ਚੱਲ 57,000 ਦੀ, ਦੁੱਧ 9 ਕਿਲੋ, ਮਿਲਦੀ ਪਹਾੜੇ ਤੇ ਆ।
8 ਕਿਲੋ ਮਿਲਦੀ ਪਹਾੜੇ ਤੇ ਆ।
8 ਕਿਲੋ। ਐਨੂੰ ਲਾ ਦੇ ਕਰ ਮੈਂਹ ਨੂੰ।
ਮੈਂਹ ਪੂਰੀ ਨਿੱਗਰ ਆ।
ਥੱਲਾ ਵਿਖਾਈਂ ਮੇਰਾ ਵੀਰ ਇਹਨੂੰ।
ਪੂਰੀ ਗਾਂ ਬਣੀ ਬੁਣੀ ਹੋਈ ਨਾ ਜਦੋਂ, ਹਾਂ, ਤੇ ਰੁਪਈਏ ਵਟਾਊਗੀ, ਵਜਨ ਵੱਟੇ ਵਾਲੀ ਮੈਂਹ।
ਪੂਰੀ ਪੂਰੀ ਵਾਕਈ ਯਾਰ।
ਤੇ ਚਵਾਈ ਵੀ 7 ਵਜੇ ਦੀ, ਆਪਣਾ ਤਾਂ ਪਲਾਨ ਨਹੀਂ ਵੀਡੀਓ ਦਾ ਅੱਜ।
ਹਾਂ, ਤੇ ਆਹ ਗੱਭਣ ਤੇ ਸੂਈ?
ਇਹ ਸੂਈ ਆ ਜੀ।
ਬੱਚਾ?
ਬੱਚਾ ਇਹਦੇ ਮਗਰ ਵੱਛਾ।
ਠੀਕ ਹੈ, ਬੱਚਾ।
ਹਾਂਜੀ, ਹਾਂਜੀ, ਹਾਂਜੀ।
ਤੇ ਦੁੱਧ?
ਦੁੱਧ ਸੰਧੂ ਸਾਹਿਬ 20, 19 ਤੇ ਲੈ ਜੇ ਕੋਈ, ਦੁੱਧ ਦਾ ਤੇ ਭੰਡਾਰ ਆ ਇਹ।
ਅੱਛਾ, 19 ਕਿਲੋ ਦੀ ਗਰੰਟੀ?
19 ਕਿਲੋ ਦੀ ਗਰੰਟੀ ਤੇ ਧਾਰਾਂ ਐ ਬਰਾਬਰ ਤੇ ਪੋਲੀ, ਭਾਵੇਂ ਜਵਾਕ ਚੋ ਲੇ।
ਖੋਲ ਦੇ ਮੇਰਾ ਭਰਾ।
ਦੋ ਬੰਨੀ ਬਹਿ ਕੇ ਵੀ ਚੋ ਲੈਂਦੇ ਜੇ।
ਲਓ ਜੀ ਸੱਜਣੋ, ਲੇਵੇ ਦੀ ਬਣਤਰ ਥੋੜੀ ਜਿਹੀ ਗਾਂ ਨੂੰ ਵਿਖਾਉਂਦੀ ਆ।
ਹਾਂਜੀ, ਹਾਂਜੀ।
ਤੇ ਥਣਾਂ ਦੀ ਤੇ ਬਾਕੀ ਵੈੜ ਚੰਗੀ, ਦੁੱਧ 19 ਕਿਲੋ ਆ ਬਾਈ ਕਹਿੰਦਾ।
25 ਚਵਾਊਗੀ।
ਅੱਛਾ।
ਹਾਂਜੀ, ਹਾਂਜੀ। ਇਹ ਤਾਂ ਗਰਮੀ ਗੁਰਮੀ ਕਰਕੇ ਨਾ।
ਬਿਲਕੁਲ।
ਹੈਗੀ ਮੈਟਾਂ ਵਾਲੀ ਆ ਤੇ ਮੈਂ ਅਜੇ ਲਿਆਂਦੇ ਨਹੀਂ। ਪੱਕੇ ਥਾਂ ਦੀ ਔਲ ਕਰਦੀ ਹੈ।
ਬਿਲਕੁਲ, ਬਿਲਕੁਲ। ਲਓ, ਆਹ ਸੱਜਣੋ ਥਣ ਜੇ ਦੇ ਚੈੱਕ ਕਰੋ।
ਠੰਡੀ ਬੜੀ, ਜਿੱਥੇ ਮਰਜ਼ੀ ਛੱਡ ਦੇ।
ਵਾਕਈ ਥਣ ਵੀ ਮੁੱਠੀ ਤੋਂ ਬਾਹਰ ਹੀ ਆਉਣਗੇ।
ਮੁੱਠੀ ਤੋਂ ਬਾਹਰ।
ਬਿਲਕੁਲ। ਤੇ ਬਾਈ ਰੇਟ ਇਹਦਾ ਕੀ ਰਹਿ ਗਿਆ?
ਇਹ ਵੀ 55 ਦੀ ਦੇ ਦਈਏ।
ਜੈਸ ਨੋ ਹੀ?
ਹਾਂਜੀ, ਹਾਂਜੀ, ਹਾਂਜੀ।
ਹੋਰ ਕਰ ਦਈਏ?
ਹੋਰ ਸੰਧੂ ਸਾਹਿਬ ਦੇਖ ਲਓ ਤੁਸੀਂ। ਪੂਰੇ ਦੀ ਦੇ ਦਈਏ 50 ਦੀ।
ਹਜ਼ਾਰ ਛੱਡ ਦੇ।
ਦੋ ਹੀ ਛੱਡ ਦੋ।
48।
48।
ਠੀਕ ਆ, ਗੱਭਣ ਆ ਗਈ।
ਹਾਂਜੀ, ਇਹ ਗੱਭਣ ਆ ਗਈ।
ਥਣ ਬੜਾ ਮੱਝਾਂ ਵਾਲਾ ਲੱਗਾ ਜੱਟਾ।
47 ਦੀ ਦੇ ਦੋ ਕੋਈ।
ਹੈਂ?
47 ਦੀ ਦੇ ਦੋ।
47,000 ਦੀ?
ਹਾਂਜੀ, ਹਾਂਜੀ।
ਚੱਲ ਇਹਨੂੰ ਖੋਲ ਗਈ ਚੌਥੇ ਨੰਬਰ ਵਾਲੀ ਨੂੰ।
ਇਹ
47 ਦੀ 25 ਵਾਲੀ ਲੱਭਣੀ ਨਹੀਂ ਕਿਤੋਂ। ਹਾਂਜੀ, ਹਾਂਜੀ, ਹਾਂਜੀ।
ਸੱਜਣੋ, 47 ਦੀ ਤੇ 19 ਕਿਲੋ ਦੁੱਧ ਜੇ ਹੁਣ ਮਗਰ ਵੱਛਾ। ਤੇ ਆਹ ਵੈੜ ਤੀਜਾ ਸੂਆ ਤੇ ਚੌਥਾ ਹੋਊਗੀ ਤੇ ਦੂਜਾ ਹੋਊਗੀ?
ਇਹ ਦੂਜੇ ਸੂਣਾ ਜੇ ਇਹਨੇ।
ਅੱਛਾ।
ਤੇ ਥਣ ਇਹਨੂੰ ਵੇਖੋ ਲੱਗਾ ਕਿਹੜਾ।
ਮੱਝਾਂ ਵਾਲਾ।
ਮੱਝਾਂ ਵਾਲਾ।
ਕਿਆ ਬਾਤ ਹੈ।
ਥਣ ਥੋੜਾ ਖੁੱਲ੍ਹੀ ਤੋਰ ਕੇ ਵਿਖਾਉਂਦੇ ਆਪਣਾ। ਤੇ ਅਜੇ ਸ਼ਹਿਦ ਖੱਟਾ ਚੀਪਾ।
ਵਾਕਈ ਥਣ ਬਾਹਲਾ ਚੰਗਾ ਨਾ।
ਸਵੇਰੇ ਹੀ ਟਿੱਪੀ ਤੇ ਸਵੇਰੇ ਹੀ ਅੱਜ ਆਈ ਹੈ।
ਠੀਕ ਆ। ਲਓ ਸੱਜਣੋ, ਸ਼ਹਿਦ ਹੀ ਆਉਣ ਡਿਆ, ਦਿਨ ਚਾਰ ਪੰਜ ਖੁੱਲ੍ਹੇ ਡੁੱਲ੍ਹੇ ਲੈ ਜੂ।
ਹਾਂਜੀ, ਹਾਂਜੀ। ਤੇ 22-23 ਲੀਟਰ ਇਹਨੇ ਚਵਾਇਆ ਪਿਛਲੇ ਸੂਏ। ਅੱਛਾ। ਉਹ ਆਂਹਦੇ ਸੀ 25-26 ਲੀਟਰ ਦੁੱਧ, ਚਲੋ 26 ਨੂੰ ਛੱਡੋ, 25 ਅਰਾਮ ਨਾਲ ਹੀ ਦਊਗੀ।
ਓਕੇ, ਓਕੇ। ਬੰਨ੍ਹ ਦੋ, ਜਿਉਂਦੀ ਰਵੇ।
ਤੇ ਟਿੱਪਣ ਲੱਗਿਆ ਵੀ ਨਹੀਂ ਕਿਤੇ ਲੱਤ ਨਹੀਂ ਲਾਈ ਇਹਨੇ।
ਵਧੀਆ, ਵਧੀਆ ਗੱਲ। ਬਹੁਤ ਚੰਗੀ ਗਾਂ ਹੈ ਵੈੜ।
ਬਹੁਤ ਚੰਗੀ ਜੀ।
ਬਾਕੀ ਜੀ ਸੱਜਣੋ, ਨਾੜਾਂ ਨੂੜਾਂ ਥਣ ਦੀਆਂ ਚੈੱਕ ਕਰ ਲਓ, ਹਵਾਨੇ ਦੀਆਂ ਨੇੜੇ ਤੋਂ ਚੈੱਕ ਕਰਾ ਦਿੰਦੇ ਆ।
5 ਦਿਨ ਨਹੀਂ ਗਾਂ ਸੂੰਦੀ ਸੰਧੂ ਸਾਹਿਬ। ਅਜੇ ਇਹਨੇ ਬੌਲਾ ਭੰਨਣਾ, ਫੇਰ ਇਹਨੇ ਫੇਰ 2 ਦਿਨ ਕਰਨੇ, ਅਜੇ ਸ਼ਹਿਦ ਪਿਆ।
ਤੇ ਰੇਟ ਬਾਈ ਕੀ ਕਰ ਦਈਏ?
ਇਹ 58 ਦੀ ਦੇ ਦਈਏ।
58 ਦੀ?
ਹਾਂਜੀ।
56 ਦੀ ਨਾ ਕਰ ਦਈਏ?
ਕਰ ਦੋ ਕੋਈ।
ਚੱਲ ਜਾਣ ਦੇ।
ਦੋ ਛੱਡ ਦੋ।
ਕਿੰਨਾ ਜੀ?
54।
ਅੱਛਾ, ਦੋ ਛੱਡਣੇ। ਠੀਕ ਆ, 54 ਦੀ। ਠੀਕ ਆ, ਜਿਉਂਦੇ ਰਹੋ।
ਭੈਣ ਭਰਾ, ਪਰ ਗਾਂ 65 ਦੀ ਵੇਚਦੀ।
ਵੇਚ ਜਾਣੀ ਜੱਟਾ ਯਾਰ।
ਵੇਚਦੀ ਆ, ਪਰ ਬਾਨਾਂ ਵਾਲੀ ਹੈ।
ਆ ਗਈ ਜਰਸੀ।
ਜਰਸੀ ਹੈ।
ਸੂਈ ਸਵਾਈ?
ਸੂਈ ਸਵਾਈ, ਮਗਰ ਵੱਛੀ।
ਵੱਛੀ।
ਹਾਂਜੀ।
ਖੁੱਲ੍ਹ ਗਏ ਇਹਨੂੰ ਵੀ। ਬਾਈ, ਦੁੱਧ ਕਿੰਨਾ ਹੋਊਗਾ?
ਦੁੱਧ 13.5 ਜੀ। ਪੱਕਾ।
13.5 ਕਿਲੋ।
ਪੱਕਾ, ਪੱਕਾ।
ਮਗਰ ਵੱਛੀ ਇਹਦੇ।
ਮਗਰ ਵੱਛੀ।
ਲੈ ਆ ਇਹਨੂੰ, ਘੁਮਾ ਲਿਆ। ਜਰਸੀ ਵੱਛੀ ਆ ਗਈ, ਆ ਵੱਛੀ ਆ?
ਹਾਂਜੀ, ਹਾਂਜੀ, ਹਾਂਜੀ।
ਤਾਂਹੀਓਂ ਵੱਛੀ ਤੇ ਆਉਂਦੀ ਭੱਜ ਭੱਜ।
ਹਾਂਜੀ, ਹਾਂਜੀ, ਹਾਂਜੀ।
ਲੈ ਜਾ।
ਮਗਰਲੇ ਥਣ ਦੇ ਵਿੱਚ ਨਾ ਮਣੀ ਵਾਲੇ ਦੇ।
ਹਾਂ।
ਗਲਾਸੀ ਦਾ ਦੁੱਧ ਘੱਟ ਆ।
ਠੀਕ ਆ।
ਹਾਂਜੀ।
ਇੱਕ ਸਾਈਡ ਦੇ।
ਇੱਕ ਸਾਈਡ।
ਕਬਹਿਣੀ ਵਾਲੀ।
ਹਾਂਜੀ, ਹਾਂਜੀ।
ਠੀਕ ਆ। ਤੇ ਰੇਟ ਬਾਈ ਜੀ?
ਇਹ ਸੰਧੂ ਸਾਹਿਬ ਦੇ ਦਈਏ 42,000 ਹੀ ਕਰਨਾ ਇਹਦਾ।
40 ਦੀ ਦੇ ਦਈਏ?
40 ਦੀ ਦੇ ਦੋਗੇ।
ਚਲੋ, 40 ਦੀ ਜਾਣ ਦੇ ਨਾ।
ਅੰਦਰ ਹੋਰ ਹਜ਼ਾਰ।
ਹੈਂ?
ਹਜ਼ਾਰ ਛੱਡ ਦਿੰਦੇ ਇੱਕ ਹੋਰ।
ਦੋ ਹੀ ਛੱਡ ਫਿਰ, ਜੈਸ ਨੋ 38।
ਜਾਣ ਦੋ 38 ਦੀ।
ਹੈਨਾ?
ਹਾਂਜੀ।
ਦੋ ਘੱਟ 40, 38,000 ਦੀ ਜੈਸ ਨੋ।
ਹਾਂਜੀ, ਹਾਂਜੀ।
ਆ ਗਈ ਝੋਟੀ ਔਂਸਰ।
ਔਂਸਰ। ਇਹ ਵੇਖੋ।
ਬਣੀ ਬੁਣੀ ਗਾਂ?
ਨਹੀਂ, ਬਣੀ ਨਹੀਂ ਅਜੇ।
ਨੀਲੀ ਚ ਆ ਗਈ ਨਾ ਨਾਲ?
ਨੀਲੀ ਚ ਆ ਗਈ।
ਬਿੱਲੀ ਮਣਕੀ ਅੱਖ ਤੇ ਮੱਥੇ ਮੁੱਥੇ ਤੇ ਬੱਲ।
ਤੇ ਜਾਤ ਤੇ ਕੁਆਲਿਟੀ ਜਿਹਨੂੰ ਪਰਖਿਆ ਉਹ ਵੇਖੂ ਮੇਰਾ ਵੀਰ।
ਹਾਂ, ਪੂਰੀ ਪੂਰੀ।
ਤੇ ਸਿੰਗ ਕੁੰਡਾ ਤੇ ਬੂਥੀ ਵੇਖੋ ਕਿੰਨੀ ਲੰਮੀ। ਜ਼ਿਆਦਾਤਰ ਹੋਰ ਮੇਰੇ ਕੋਲ ਵੀ ਝੋਟੀਆਂ ਇੱਥੋਂ ਤੱਕ ਹੁੰਦੀ। ਬਾਂਹ ਬੂਥੀ ਬਾਥੀ ਦੀ ਪਤਲੀ, ਪੂਰੀ ਸੁੰਦਰ ਝੋਟੀ। ਜਿੱਦਣ ਬਣੂਗੀ।
ਲੈ ਚੱਲ ਮੇਰਾ ਵੀਰ, 2 ਸਾਲਾਂ ਦੀ ਹੋ ਗਈ ਉਹ ਢਾਈਆਂ ਦੀ?
ਇਹ ਨਹੀਂ, ਦੋ ਕੁ ਦੀ ਆ, ਢਾਈਆਂ ਦੀ।
ਦੋਂਦੀ ਹੋ ਗਈ ਨਹੀਂ ਆ?
ਇਹ ਦੰਦ ਦੋਂਦੀ ਹੋ ਗਈ।
ਤੇ ਰੇਟ?
ਇਹ ਸੰਧੂ ਸਾਹਿਬ 35 ਦੀ ਦਈਏ।
ਜੈਸ ਨੋ ਹੀ?
32000 ਦੀ।
30 ਦੀ
ਨਹੀਂ, 30 ਦੀ ਔਖਾ ਹੈ, 31 ਦੀ ਦੇ ਦਿਓ, ਤੁਹਾਨੂੰ ਨਹੀਂ ਮੋੜਨਾ, 31 ਦੀ ਦੇ ਦਈਏ, 31 ਦੀ।
ਜਾਣ ਦੇ। ਹੈਂ, 31,000 ਦੀ।
ਹਾਂਜੀ,
ਸੱਜਣੋ 31,000 ਨਹੀਂ, 30 ਦੀ ਕਰਦੇ ਭਰਾ।
ਕਰ ਦੋ, ਕੋਈ ਗੱਲ ਨਹੀਂ, ਤੁਹਾਨੂੰ ਨਹੀਂ ਮੋੜਨਾ।
30,000 ਦੀ ਸੱਜਣੋ ਇਹ ਮਿਲ ਜੂਗੀ।
ਹਾਂਜੀ ਹਾਂਜੀ
ਤੇ ਗਾਈ ਚੰਗੀਆਂ ਮੜੀ ਆ ਗਾਂ ਕਰਦੇ ਆ, ਉਹ ਗਾਂ ਦੂਜੀ ਨੂੰ ਵਿਖਾ ਦੇ। ਲਓ ਜੀ, ਲਓ ਜੀ, ਪਟਾਕੇ ਹੀ ਪਾਈ ਫਿਰਦੀਆਂ ਜਿਹੜੀ 54,000 ਵਾਲੀ ਆ। ਤੁਹਾਡੇ ਮਨ ਨੂੰ ਜ਼ਰੂਰ ਲੱਗਣਗੀਆਂ।
ਹਾਂਜੀ।
ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।